ਫਿਰੇ ਘੁੰਮਦਾ ਕੋਹਲੂ ਦੇ ਬੈਲ ਵਾਂਗੂ, ਫਿਰੇ ਘੁੰਮਦਾ ਕੋਹਲੂ ਦੇ ਬੈਲ ਵਾਂਗੂ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ। ਕਿਹਦੀ ਜੇਬ ਤੇ ਮਾਰਨਾ ਅੱਜ ਡਾਕਾ, ਕਿਹਦੀ ਮ- ਜੇਬ ਤੇ ਮਾਰਨਾ ਅੱਜ ਡਾਕਾ, ਮਾੜੇ ਕੰਮਾਂ ਤੇ ਰੱਖੇ ਖਿਆਲ ਬੰਦੇ, ਮਾੜੇ ਕੰਮਾਂ ਤੇ ਰੱਖੇ ਖਿਆਲ ਬੰਦੇ। ਰੰਗਲੀ ਕੋਠੀ ਤੇ ਮਹਿੰਗੀ ਕਾਰ ਹੋਵੇ, ਰੰਗਲੀ ਕੋਠੀ ਤੇ ਮਹਿੰਗੀ ਕਾਰ ਹੋਵੇ, ਹੋਇਆ ਲਾਲਚਾਂ ਦੇ ਵਿੱਚ ਬੇਹਾਲ ਬੰਦੇ, ਹੋਇਆ ਲਾਲਚਾਂ ਦੇ ਵਿੱਚ ਬੇਹਾਲ ਬੰਦੇ। ਰਾਜ ਲਹੇੜੀ ਤੂੰ ਸੱਚ ਦੀ ਕਿਰਤ ਬਾਝੋਂ, ਰਾਜ ਲਹੇੜੀ ਤੂੰ ਸੱਚ ਦੀ ਕਿਰਤ ਬਾਝੋਂ, ਹੋ ਕੇ ਜਾਏਗਾ ਅੰਤ ਕੰਗਾਲ ਬੰਦੇ, ਹੋ ਕੇ ਜਾਏਗਾ ਅੰਤ ਕੰਗਾਲ ਬੰਦੇ। ਫਿਰੇ ਘੁੰਮਦਾ ਕੋਹਲੂ ਦੇ ਬੈਲ ਵਾਂਗੂ, ਫਿਰੇ ਘੁੰਮਦਾ ਕੋਹਲੂ ਦੇ ਬੈਲ ਵਾਂਗੂ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ, ਬੈਠੇ ਟੇਕ ਨਾ ਚੈਨ ਦੇ ਨਾਲ ਬੰਦੇ।